ਟਾਲੀ ਨੂੰ ਓਵਰਲੋਡ ਕਰਨ ਤੋਂ ਬਾਅਦ ਇੱਕ ਮੁੰਡੇ ਨੂੰ ਉਸ ਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਸਰੀਆਮ ਬਾਜ਼ਾਰ ਦੇ ਵਿੱਚ ਉਸ ਨੂੰ ਲਜਾਇਆ ਗਿਆ ਅਤੇ ਉੱਥੇ ਬੈਠੇ ਕੁਝ ਲੋਕਾਂ ਦੇ ਉੱਪਰ ਉਹ ਟਾਲੀ ਚੜਾ ਦਿੱਤੀ ਗਈ ਪਤਾ ਲੱਗਿਆ ਕਿ ਮੌਕੇ ਤੇ ਹੀ ਇੱਕ ਮਾਸੂਮ ਬੱਚੀ ਜੋ ਕਿ 4 ਸਾਲ ਦੀ ਉਮਰ ਸੀ ਉੱਥੇ ਹੀ ਖੇਡ ਰਹੀ ਸੀ ਉਸਨੇ ਦਮ ਤੋੜ ਦਿੱਤਾ ਜਦੋਂ ਕਿ ਕੁਝ ਹੋਰ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਐਡੀ ਵੱਡੀ ਲਾਪਰਵਾਹੀ ਕੀਤੀ ਗਈ ਹੈ ਜਿਸ ਦੇ ਵਿੱਚ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ ਫਿਰੋਜ਼ਪੁਰ ਦੇ ਵਿੱਚ ਦਰਦਨਾਕ ਹੀ ਹਾਦਸਾ ਹੋਇਆ ਜਿੱਥੇ ਰੇਤ ਨਾਲ ਭਰੇ ਟਰਾਲੇ ਨੇ ਕਈ ਲੋਕਾਂ ਨੂੰ ਕੁਚਲਿਆ। ਹਾਦਸੇ ਦੌਰਾਨ ਮਾਸੂਮ ਬੱਚੀ ਦੀ ਜਾਨ ਗਈ ਹੈ ਜਿਸ ਦਾ ਨਾਮ ਮੁਸਕਾਨ ਦੱਸਿਆ ਜਾ ਰਿਹਾ ਹੈ। ਦੱਸਿਆ ਗਿਆ ਕਿ ਟਰਾਲਾ ਤੇਜ਼ ਰਫ਼ਤਾਰ ਸੀ ਨਾਲ ਹੀ ਉਹ ਲੋਕਾਂ ਨੂੰ ਕੁਚਲਦਾ ਹੋਇਆ ਅੱਗੇ ਲੰਘਦਾ ਗਿਆ। ਇਹ ਹਾਦਸਾ ਫਿਰੋਜ਼ਪੁਰ ਦੇ ਹਲਕਾ ਜ਼ੀਰਾ ਦੇ ਪਿੰਡ ਕਸਵਾਣਾ ਦੇ ਵਿੱਚ ਵਾਪਰਿਆ ਜਿਸ ਦੌਰਾਨ ਦੋ ਵਿਅਕਤੀ ਗੰਭੀਰ ਰੂਪ ਤੇ ਨਾਲ ਜ਼ਖਮੀ ਵੀ ਹੋਏ ਨੇ। ਇਸ ਦਵੰਤੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਲੜਕੀ ਦੇ ਪਿਤਾ ਬੋਟਾ ਸਿੰਘ ਨੇ ਕਿਹਾ ਕਿ ਉਹ ਲੜਕੀ ਨੂੰ ਗੋਦੀ ਦੇ ਵਿੱਚ ਲੈ ਕੇ ਕੁਝ ਹੋਰ ਲੋਕਾਂ ਦੇ ਨਾਲ ਤਾਂਸ਼ ਖੇਡ ਰਿਹਾ ਸੀ ਦਰਅਸਲ ਉਸਦੇ ਪਿਤਾ ਉਸ ਨੂੰ ਲੈ ਗਏ ਸਨ ਅਚਾਨਕ ਹੀ ਰੇਤ ਦੇ ਨਾਲ ਭਰਿਆ ਹੋਇਆ ਇੱਕ ਤੇਜ਼ ਰਫ਼ਤਾਰ ਟਰਾਲਾ ਉਹਨਾਂ ਦੇ ਉੱਪਰੋਂ ਲੰਘ ਗਿਆ ਅਦੇਸ ਦੇ ਵਿੱਚ ਹੀ ਉਸਦੀ 마ਸੂਮ ਬੱਚੀ ਦੀ ਜਾਨ ਚਲੀ ਗਈ ਉਹਨਾਂ ਦੱਸਿਆ ਕਿ ਡਰਾਈਵਰ ਕਿਸੇ ਨੂੰ ਗੱਡੀ ਚਲਾਉਣਾ ਸਿਖਾ ਰਿਹਾ ਸੀ ਉਹਨਾਂ ਦੇ ਕੋਲ ਲਾਇਸੈਂਸ ਤੱਕ ਨਹੀਂ ਸੀ ਟਰਾਲੇ ਤੇ ਕਾਬੂ ਉਹ ਨਾ ਰੱਖ ਪਾਇਆ ਜਿਸ ਤੇ ਚਲਦੇ ਹੋਏ ਰਫ਼ਤਾਰ ਵੀ ਤੇਜ਼ ਸੀ ਅਤੇ ਉਹ ਬੇਕਾਬੂ ਟਰਾਲਾ ਲੋਕਾਂ ਦੇ ਉੱਪਰ ਚੜਦਾ ਗਿਆ ਜਿਸ ਤੋਂ ਬਾਅਦ ਹੁਣ ਪੁਲਿਸ ਨੇ ਮਾਮਲਾ ਦਰਜ ਕੀਤਾ ਇਸ ਘਟਨਾ ਸੰਬੰਧੀ ਪੁਲਿਸ ਦੇ ਨਾਲ ਹੋਈ ਗੱਲਬਾਤ ਦੇ ਵਿੱਚ ਕਿਹਾ ਗਿਆ ਕਿ ਟਰਾਲਾ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਰ ਇਸ ਪਰਿਵਾਰ ਦਾ ਨੁਕਸਾਨ ਦੀ ਪਰਪਾਈ ਕਿਸੇ ਵੀ ਤਰ੍ਹਾਂ ਨਹੀਂ ਹੋ ਸਕਦੀ ਜਿਸ ਨੇ ਆਪਣੀ 4 ਸਾਲ ਦੀ ਮਾਸੂਮ ਮੁਸਕਾਨ ਨੂੰ ਖੋਹ ਦਿੱਤਾ ਜੋ ਕੱਲ ਨਵਾਂ ਫ੍ਰੀ ਐਂਡ ਬਾਰੇ ਕੁਝ ਜਾਣਕਾਰੀ ਮਿਲਦੀ ਕਰਦਾ ਮੈਂ ਤਾਂ ਵੈਸੇ ਬਾਅਦ ਚ ਆਇਆ ਇੱਥੇ ਸਾਡੇ ਪਿੰਡ ਦੇ ਬਾਹਰ ਬਾਹਰ ਇਹ ਮੰਡੀ ਆ ਨਾਲ ਹੀ ਸਰਕਾਰੀ ਜਿਹੜੇ ਕਲੋਨੀਆਂ ਬਣੀਆਂ ਹੋਈਆਂ ਤੇ ਉੱਥੇ ਰਹਿੰਦੇ ਸੀਗੇ ਤੇ ਇੱਥੇ ਸਾਈਡ ਤੇ ਖੁੱਖਾ ਸੀਗਾ ਨਾਲ ਬਣਿਆ ਉਹਦੇ ਕੋਲ ਬੈਠੇ ਤਾਸ਼ ਖੇਡ ਰਹੇ ਸੀਗੇ ਤੇ ਨਾਲ ਹੀ ਬੱਚੀ ਕੋਲੇ ਖੇਡਦੀ ਸੀ ਤੇ ਬਿਲਕੁਲ ਆ ਖੁੱਲਾ ਥਾਂ ਕੋਈ ਪਤਾ ਨਹੀਂ ਡਰਾਈਵਰ ਨੂੰ ਕੀ ਹੋਇਆ ਵੀ ਉਹਦੇ ਤੋਂ ਕੰਟਰੋਲ ਹੀ ਹੋਇਆ ਸਾਈਡ ਤੇ ਆ ਕੇ ਉਹ ਰੇੜੀ ਤੇ ਚੜਿਆ ਤੇ ਨਾਲ ਹੀ ਤਿੰਨ ਜਾਨੇ ਫੱਟੜਾ ਤੇ ਬੇਟੀ ਦੀ ਜਿਹੜੀ ਛੋਟੀ ਸੀ ਇਹਦੀ ਵੱਡੀ ਦਰਦਨਾਕ ਜੀ ਮੌਤ ਹੋਈ ਆ ਤਾਂ ਓਵਰਲੋਡਿੰਗ ਜਿਹੜੀ ਹੈਗੀ ਮੈਂ ਤਾਂ ਇਹ ਸਮਝਦਾ ਵੀ ਇਹਦਾ ਇੱਕ ਕਾਰਨ ਹੈਗਾ ਇੰਨੀ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ ਇਹ ਹਾਦਸਾ ਚਲੋ ਆਪਾਂ ਮੰਨ ਲੈਂਦੇ ਆ ਵੀ ਕੁਦਰਤੀ ਆ ਪ੍ਰਮਾਤਮਾ ਲਿਖਦਾ ਪਰ ਕੁਝ ਮਨੁੱਖ ਨੂੰ ਵੀ ਦਬਾਗ ਦਿੰਦਾ ਪ੍ਰਮਾਤਮਾ ਨੇ ਸਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਓਵਰਲੋਡਿੰਗ ਨਹੀਂ ਇੰਨੀ ਹੋਣੀ ਚਾਹੀਦੀ ਤੇਜ਼ ਰਫਤਾਰ ਵੀ ਸਮਝੋ ਹਾਂਜੀ ਤੇਜ਼ ਰਫਤਾਰ ਵੀ ਘਟਣਾ ਵੀ ਚਾਹੀਦਾ ਆ ਤੇਜ਼ ਰਫਤਾਰ ਆ ਫਿਰ ਅਨਟ੍ਰੇਨਡ ਡਰਾਈਵਰ ਜਿਹੜੇ ਆ ਨਸ਼ੇ ਵਾਲੇ ਮੁੰਡੇ ਜਾਦਾ ਰੇਤਾ ਦੇ ਟਰਾਲੇ ਚਲਾਉਣ ਵਾਲੇ ਨਸ਼ਾ ਖਾ ਕੇ ਚਲਾਉਂਦੇ ਆ ਨਾਰਮਲ ਬੰਦਾ ਇੰਨਾ ਵਜ਼ਨ ਜਿਹੜਾ ਮਗਰ ਰੇਤਾ ਵਾਲਾ ਟਰਾਲਾ ਮੇਰੇ ਖਲ ਚਲਾ ਹੀ ਨਹੀਂ ਸਕਦਾ ਤਾਂ ਉਹ ਇੱਕ ਕਾਰਨ ਜਿਹੜਾ ਇਹਦਾ ਹੋ ਸਕਦਾ ਕੀ ਮੰਗਤਾ ਹੈ ਇਹ ਸਾਨੂੰ ਇਹ ਦੇਖਣਾ ਚਾਹੀਦਾ ਜੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਸਾਰਾ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਦੇਖੋ ਜਿਹੜੇ ਪਰਿਵਾਰ ਦਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਣਾ ਤਾਂ ਏਸੀ ਤੋਂ ਸਾਨੂੰ ਕੋਈ ਸਿੱਖ ਕੇ ਅੱਗੇ ਤੋਂ ਵੀ ਤਿਆਰ ਰੱਖਣਾ ਚਾਹੀਦਾ ਵੀ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ ਤਾਂ ਵੀ ਇਹ ਜੋ ਟਰਾਲਾ ਵਾਪਸ ਕੀ ਕਿਵੇਂ ਵਾਪਸੀ ਦੀ ਗੱਲ ਬਣੀ ਸਾਰੀ ਗੱਲ ਦਾ ਦਾਦੇ ਕੋਲੇ ਸੀਗੀ ਜੀ ਦਾਦਾ ਕੋਲੇ ਨਾ ਦੂਜੀ ਵੀ ਕੋਲੇ ਖੇਡੀਆਂ ਨਹੀਂ ਤੇ ਤਾਜ ਕੋਲ ਖੇਡਦੇ ਨਾ ਮੋਗੋਡੇ ਤੇ ਬੈਠੀ ਸੀਗੇ ਉਹ ਦੋ ਜਣੇ ਫੱਟੜਾ ਤੇ ਇੱਕ ਜਣੀ ਮਾਰ ਗਿਆ ਨਾਲ ਬੱਚਾ 4 ਸਾਲਾਂ ਦਾ ਮਾਂ ਵਿਚਾਰੀ ਘਰੇ ਸੀ ਜੋ ਆਕੜੀ ਮੇਰੀ ਭੈਣ ਆ ਟਰੈਕਟਰ ਨਾਲ ਟਟਾ ਟਾ ਲੀਏ ਤ੍ਰੇਤੋ ਵਾਲਾ ਦੀ ਮੰਗ ਕੀ ਕਰਦਾ ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ ਇਹਨਾਂ ਦਾ ਇਹਨਾਂ ਦਾ ਹੀ ਪਰਚਾ ਹੋਣਾ ਚਾਹੀਦਾ ਸੰਗ ਮੇਰਾ ਨਾ ਜੀ ਵਜੂਦ ਮੈਂ ਕੋਲੇ ਖੜਾ ਟਰਾਲਾ ਆਉਂਦਾ ਬਹੁਤ ਰੇਸ ਤੇ ਅਸੀਂ ਇੱਥੇ ਤਾਜ ਖੇਟੀ ਜਾਂਦੇ ਪਿੱਛੇ ਬੈਠੇ ਅੱਗੇ ਉਹ ਸਿੱਧਾ ਆ ਕੇ ਖੋਖੇ ਚ ਵੱਜਾ ਖੋਖੇ ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ ਛੋਟੀ ਬੱਚੀ ਸੀ ਉਸਦੀ ਤਾਂ ਮੌਤ ਹੀ ਹੋ ਗਈ ਹੈ ਦੋ ਬੰਤੇ ਜ਼ਖਮੀ ਹੋ ਗਏ ਨਾ ਕੀ ਵੀਰ ਸਿੰਘ ਤੇ ਦੂਜਾ ਰਾਜਾ ਪਟੜੋਗੇ ਹਾਂ ਜਿੰਨੀ ਬੋਤ ਹੈ ਉਹਨਾਂ ਦਾ ਹੋਰਾਂ ਨਮਸਕਾਨ ਕੀ ਮੰਗੀ ਕਰਦੇ ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ ਹਾਂਜੀ ਹਾਂਜੀ ਮੇਰਾ ਨਾਂ ਹਾਂਜੀ ਬੂਟਾ ਸਿੰਘ ਆ ਮੈਂ ਪਿੰਡ ਕਸੂਆ ਵਾਲਿਆਂ ਦਾ ਰਹਿਣ ਵਾਲਾ ਜੀ ਮੇਰੇ ਪਾਪਾ ਹਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ ਉੱਥੇ ਕੁੜੀ ਕੋਲੇ ਬੈਠੀ ਸੀਗੀ ਦੇ ਵਿਚੋਂ ਓਵਰ ਲੋਡ ਟਰਾਲਾ ਆ ਰਿਹਾ ਸੀਗਾ ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ ਉਹਨੇ ਜੀ ਉੱਤੇ ਚੜਾ ਦਿੱਤਾ ਉਹ ਦੋ ਜਣੇ ਤਾਂ ਜ਼ਖਮੀ ਆ ਤੀਜੇ ਦੀ ਮੌਤ ਹੋ ਗਈ ਜੀ ਲੜਕੀ ਮੇਰੀ ਦੀ ਕੀ ਕਾਰਨ ਕੀ ਸਮਝਦੇ ਹੋ ਇਸ ਚਾਰੀ ਦਾ ਕਾਰਨ ਇਹ ਹੀ ਆ ਜੀ ਵੀ ਨੂਨ ਨੂੰ ਚਲਾਉਣਾ ਨਹੀਂ ਆਉਂਦਾ ਸੀਗਾ ਓਵਰ ਲੋਡ ਆਉਂਦਾ ਬਰਾ ਜੀ ਨਾ ਤਾਂ ਉਹਦੇ ਕੋਲੇ ਲਾਇਸੈਂਸ ਸੀ ਨਾ ਤਾਂ ਉਹਦੇ ਕੋਲੇ ਸੀਗਾ ਦੋਨਾਂ ਕੋਲ ਲਾਇਸੈਂਸ ਨਹੀਂ ਹੈਗਾ ਐਂ ਤਾਂ ਇਹ ਹੀ ਮੰਗ ਕਰਦੇ ਆ ਵੀ 302 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਰੇਤਾ ਕੀ ਸਮਝੋ 1 ਨੰਬਰ ਦੀ ਹੈ 2 ਨੰਬਰ ਦੀ 2 ਨੰਬਰ ਹੀ ਚੱਲਦੇ ਜੀ ਇੱਥੋਂ ਦਿਨ ਕੋ ਰਾਤ ਤਾਲੇ ਨਿਕਲਦੇ ਆ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਨਾ ਕੋਈ ਕਹਿੰਦੇ ਆ ਨਾ ਕੋਈ ਜਿਹੜੀ ਸਰਕਾਰ ਬਣੀ ਨਾ ਵੀ ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ ਪਹਿਲਾਂ ਉਹਨਾਂ ਨੇ بڑے ਵਾਅਦੇ ਕੀਤੇ ਵੀ ਰੋਕਿਆ ਜਾਊ ਕੋਈ ਰੁਕਾਵਟ ਨਹੀਂ ਹੈਗੀ ਨਾ ਕੀ ਇਹਨਾਂ ਦੇ ਸਾਰੇ ਜੀ ਜਿੰਨਾਂ ਦੀ ਮੌਤ ਹੋਈ ਮੇਰੀ ਬੇਟੀ ਦੀ ਹੁੰਦਾ ਨਾਮ ਮਸਕਾਨ ਕੌਰ ਜਿਹੜਾ ਜ਼ਖਮੀ ਇੱਕ ਨਾ ਵੀਰ ਸਿੰਘ ਇੱਕ ਨਾ ਰਾਜਾ ਸਿੰਘ ਜੀ ਜੀ ਸਰ ਜੀ ਅੱਜ ਆਪ ਨੂੰ ਇੱਕ ਇਤਲਾਹ ਮਿਲੀ ਸੀ ਕਿ ਕਸੋਆਣਾ ਤੋਂ ਕਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ ਮੌਕੇ ਤੇ ਪੁੱਜੇ ਆ ਜੀ ਮੌਕਾ ਦੇਖਿਆ ਗਿਆ ਟਰੈਕਟਰ ਟਰਾਲੇ ਦੇ ਇਹ ਥਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮਸਕਾਨ ਉਮਰ 4 ਸਾਲ ਦੀ ਡੈਥ ਹੋਈ ਹੈ ਜੀ ਵੀਰ ਸਿੰਘ ਉਮਰ 60 ਸਾਲ ਰਾਜਾ ਉਮਰ 50 ਸਾਲ ਇਹ ਜ਼ਖਮੀ ਹੋਏ ਨੇ ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ ਉਹ ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਜੀ ਤੇ ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਮੰਨਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀ ਕਰ ਇਹ ਟਰਾਲੇ ਤੇ ਰੇਟ ਲੱਦੀ ਹੋਈ ਹੈ ਜੀ ਇਹਦੀ ਰੇਟ ਜਿਹੜੀ ਆ ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ ਉਹਨੇ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਟ ਅਸੀਂ ਆ ਆਪਣੇ ਮਨਜ਼ੂਰਸ਼ੁਦਾ ਕੱਡੇ ਤੋਂ ਲੈ ਕੇ ਆਉਨੇ ਆ ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਕੱਡੇ ਤੇ ਪੁੱਜ ਕੇ ਵੀ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬੰਦ ਦੀ ਆ ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ ਉਹਦੇ ਮੁਤਾਬਕ ਕਰਾਂਗੇ ਜੇ ਨਜਾਇਜ਼ ਹੋਈ ਤੇ ਮੈਨਿੰਗ ਦੀ ਵੀ ਨਾਲ ਕਾਰਵਾਈ ਕੀਤੀ ਜਾਵੇ। ਜੇ ਵੀ ਇਹ ਜੋ ਕਟੜਾ ਵਾਪਰੀ ਕਿਵੇਂ ਵਾਪਰੀ ਕੀ ਗੱਲਬਾਤ ਨਹੀਂ ਸਾਰੀ ਗੱਲ ਦੱਸੋ। ਦਾਦੇ ਕੋਲੇ ਸੀਗੀ ਜੀ। ਦਾਦਾ ਕੋਲੇ ਨਾ ਦੂਜੀ ਵੀ ਕੋਲੇ ਖੇਡੀਆਂ ਨਹੀਂ ਤੇ ਤਾਜ ਕੋਲ ਖੇਡਦੇ ਨਾ ਮੋਗੋਡੇ ਤੇ ਬੈਠੀ ਸੀਗੀ। ਉਹ ਦੋ ਜਣੇ ਫੱਟੜਾ ਤੇ ਇੱਕ ਜਣੇ ਮਰ ਗਿਆ ਨਾਲ ਬੱਚਾ 4 ਸਾਲਾਂ ਦਾ। ਮਾਂ ਵਿਚਾਰੀ ਘਰੇ ਹੀ ਜੋ ਜੋ ਅਕੜੀ ਮੇਰੀ ਭੈਣ ਆ ਇਹ ਮੈਂ ਐਕਸੀਡੈਂਟ ਕਿਵੇਂ ਹੋਇਆ ਤਾਂ ਨਾ ਟਰੈਕਟਰ ਨਾਲ ਟਾ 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 ਲੀਏ ਤਰੇਤੋਂ ਵਾਲਾ ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਝ ਇਹਨਾਂ ਨੇ ਇਹਨਾਂ ਦਾ ਵੀ ਪਰਚਾ ਹੋਣਾ ਚਾਹੀਦਾ ਹਾਂਜੀ ਹਾਂਜੀ ਮੇਰਾ ਨਾਂ ਹਾਂਜੀ ਬੂਟਾ ਸਿੰਘ ਆ ਮੈਂ ਪਿੰਡ ਕਸੂਆਂ ਵਾਲਿਆਂ ਦਾ ਰਹਿਣ ਵਾਲਾ ਇਹ ਮੇਰੇ ਪਾਪਾ ਹੁਣੇ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੰਦ ਸਿੰਘ ਦੀ ਰਿਪੋਰਟ